ਚਰਨੀਂ ਪੈ ਗਿਆ ਸਾਰਾ, ਉਹ ਜਿੰਨਾ ਜਥਾ ਸੀ ਸਾਰਾ ਮਹਾਰਾਜ ਦੇ ਚਰਨੀਂ ਪੈ ਗਿਆ। ਮਹਾਰਾਜ ਜੀ, ਮਹਾਰਾਜ ਕਹਿੰਦੇ, ਚੰਗਾ ਫਿਰ ਭਾਈ ਚੱਲਦੇ। ਮਹਾਰਾਜ, ਨਹੀਂ, ਹੁਣ ਨਹੀਂ ਜਾਣ ਦੇਣਾ। ਓਏ ਅੱਗੇ ਹੋਏ ਨੇ ਸਬੱਬਾਂ ਨਾਲ ਮੇਲੇ, ਹੁਣ ਨਾ ਵਿਛੋੜੀਂ ਮਾਲਕਾ। ਹੋ ਗਏ ਨੇ ਸਬੱਬਾਂ ਨਾਲ ਮੇਲੇ, ਓਏ ਹੁਣ ਨਾ ਵਿਛੋੜੀਂ ਦਾਤਿਆ।
ਅੱਗੇ ਹੋਏ ਨੇ ਸਬੱਬਾਂ ਨਾਲ ਮੇਲੇ, ਹੁਣ ਨਾ ਵਿਛੋੜੀਂ ਮਾਲਕਾ। ਅੱਗੇ ਹੋਏ ਨੇ ਸਬੱਬਾਂ ਨਾਲ ਮੇਲੇ, ਹੁਣ ਨਾ ਵਿਛੋੜੀਂ ਮਾਲਕਾ।
ਵਾਹ, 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 ਵਾਹ ਜੀ, ਹੁਣ ਨਾ ਵਿਛੋੜੀਂ ਮੇਰੇ ਪਿਆਰੇ, ਹੁਣ ਨਾ ਵਿਛੋੜੀਂ ਦਾਤਿਆ।
ਮੇਰੇ ਪਿਆਰੇ, ਹੁਣ ਨਾ ਵਿਛੋੜੀਂ ਮਾਲਕਾ। ਮੇਰੇ ਪਿਆਰੇ, ਹੁਣ ਨਾ ਵਿਛੋੜੀਂ ਮਾਲਕਾ।
ਅੱਗੇ ਹੋਏ ਨੇ ਸਬੱਬਾਂ ਨਾਲ ਮੇਲੇ, ਅੱਗੇ ਹੋਏ ਨੇ ਸਬੱਬਾਂ ਨਾਲ ਮੇਲੇ, ਓਏ।
ਅੱਗੇ ਹੋਏ ਨੇ ਸਬੱਬਾਂ ਨਾਲ ਮੇਲੇ, ਅੱਗੇ ਹੋਏ ਨੇ ਸਬੱਬਾਂ ਨਾਲ ਮੇਲੇ।
ਅੱਗੇ ਹੋਏ ਨੇ ਸਬੱਬਾਂ ਨਾਲ ਮੇਲੇ, ਹੁਣ ਨਾ ਵਿਛੋੜੀਂ ਦਾਤਿਆ। ਅੱਗੇ ਹੋਏ ਨੇ ਕਰਮਾਂ ਦੇ ਨਾਲ ਮੇਲੇ, ਓਏ ਹੁਣ ਨਾ ਵਿਛੋੜੀਂ ਮਾਲਕਾ।
ਅੱਗੇ ਹੋਏ ਨੇ ਕਰਮਾਂ ਦੇ ਨਾਲ ਮੇਲੇ, ਹੁਣ ਨਾ ਵਿਛੋੜੀਂ ਮਾਲਕਾ।
ਅੱਗੇ ਹੋਏ ਨੇ ਸਬੱਬਾਂ ਨਾਲ ਮੇਲੇ,
ਹੁਣ ਨਾ ਵਿਛੋੜੀਂ ਮਾਲਕਾ।
ਹੱਥ ਜੋੜ ਕੇ ਚਰਨਾਂ ਤੇ ਪੈ ਗਏ। ਹੁਣ ਵੇਖੋ, ਮਹਾਰਾਜ ਨੇ ਉੱਥੇ ਕੋਈ ਗਲਤ ਨਹੀਂ ਨਾ ਉਹਨਾਂ ਨੂੰ ਕੀਤੀ, ਉਪਦੇਸ਼ ਤੇ ਨਹੀਂ ਨਾ ਕੀਤਾ, ਆਵਾਜ਼ਾਂ ਤੇ ਲੰਗਰ ਤੇ ਨਹੀਂ ਨਾ ਲਾਏ ਵੀ ਆ ਕੇ ਲੰਗਰ ਖਾ ਲਓ ਤੇ ਫੇਰ ਸਾਡੇ ਬਣ ਜਿਓ। ਮਹਾਰਾਜ ਉਸ ਵੇਲੇ ਫਿਰ ਐਸੀ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋਏ, ਲਾਗਤ ਹੀ ਭੋਇ ਗਿਰ ਪਰਿਆ, ਪਰਿਆ ਕਲੇਜੇ ਛੇਕ। ਕਹਿੰਦੇ ਨੇ ਜਿਹੜਾ ਮੁਸ਼ਕਾਂ ਬੰਨ੍ਹਦਾ ਸੀ, ਉਹ ਕਹਿੰਦੇ ਨੇ ਬਾਹਾਂ ਖੜੀਆਂ ਕਰਕੇ ਕਹਿੰਦਾ, ਹਾਏ ਓ ਗੁਰਾਂ ਨੇ ਮੈਨੂੰ ਬਾਣ ਮਾਰਿਆ, ਮੇਰੇ ਪੈ ਗਿਆ ਕਲੇਜੇ ਵਿੱਚ ਛੇਕ। ਕਹਿੰਦੇ ਨੇ, ਮਹਾਰਾਜ, ਹੁਣ ਅਸੀਂ ਜਾਣ ਨਹੀਂ ਦੇਣਾ। ਮਹਾਰਾਜ ਕਹਿੰਦੇ ਨੇ, ਨਹੀਂ ਭਾਈ। ਮਰਦਾਨਾ ਕਹਿੰਦਾ, ਮਹਾਰਾਜ ਜੀ, ਅੱਗੇ ਤੇ ਦੂਜੀ ਤਰ੍ਹਾਂ ਆਂਹਦੇ ਸੀ, ਪਰ ਹੁਣ ਤੇ ਚੰਗੇ ਕਹਿੰਦੇ, ਹੁਣ ਤੇ ਚੱਲ ਪਈਏ। ਮਹਾਰਾਜ ਕਹਿੰਦੇ, ਚੱਲ ਫਿਰ। ਕਹਿੰਦੇ ਨੇ, ਜਾਵਾਂਗੇ ਤਾਂ। ਵੇਖੋ ਮਹਾਰਾਜ ਕੀ ਬਚਨ ਕਰਦੇ। ਕਹਿੰਦੇ ਨੇ, ਜਿੰਨੀ ਮਾਇਆ ਤੁਸੀਂ ਦੁਨੀਆ ਦੀ ਲੁੱਟੀ ਹੈ, ਕਹਿੰਦੇ ਨੇ, ਅੱਵਲ ਤੇ ਉਹਨਾਂ ਉਹਨਾਂ ਨੂੰ ਪਹੁੰਚਾਓ ਜਿੱਥੇ ਜਿੱਥੇ ਲੁੱਟੀ ਜੇ, ਨਹੀਂ ਤੇ ਕਹਿੰਦੇ ਨੇ ਫਿਰ ਜਿਹੜੀ ਤੁਸੀਂ ਝੂਠ ਦੀ ਧਰਮਸ਼ਾਲਾ ਬਣਾਈ, ਉਹਨੂੰ ਸੱਚ ਦੀ ਬਣਾਓ ਤੇ ਲੰਗਰ ਲਾਓ।
ਕਹਿੰਦੇ ਨੇ ਉਹਨਾਂ ਨੇ ਫਿਰ ਜਾ ਕੇ ਜਿੰਨਾ ਮਾਲ ਸੀ ਨਾ, ਉਹ ਉਹਨਾਂ ਦੇ ਗੁਰੂ ਅੱਗੇ ਇਕੱਠਾ ਕੀਤਾ, ਸਾਰਾ ਗੁਰੂ ਨਾਨਕ ਅੱਗੇ ਲਿਆ ਕੇ ਸੁੱਟ ਦਿੱਤਾ, ਸਾਰਾ ਸੁੱਟ ਦਿੱਤਾ। ਮਹਾਰਾਜ ਉਸ ਵੇਲੇ ਕਹਿੰਦੇ ਨੇ, ਹੁਣ ਸੱਚੀ ਧਰਮਸ਼ਾਲ ਬਣਾਓ ਜਿੱਥੇ ਨਾਮ ਜਪਿਆ ਜਾਏ। ਸੰਗਤ ਜੀ, ਪੂਰਾ ਗੁਰ ਅਖਿਓ ਜਾਂ ਕਾ ਮੰਤਰ, ਅੰਮ੍ਰਿਤ ਦ੍ਰਿਸ਼ਟ ਪੇਖੇ ਹੋਏ ਸੰਤ। ਉਹਦੀ ਦ੍ਰਿਸ਼ਟੀ 'ਚ ਏਡੀ ਵੱਡੀ ਤਾਕਤ ਹੁੰਦੀ, ਉਹਨੂੰ ਵੇਖਦੇ ਹੀ ਸੰਤ ਬਣਾ ਦਿੰਦਾ ਉਹ।